ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਨੰਬਰ ਇੱਕ, ਜੇਕਰ ਤੁਹਾਡੀ ਆਵਾਜ਼ ਬੈਠ ਗਈ ਹੈ ਤਾਂ ਛੋਟੀ ਇਲਾਇਚੀ, ਲੌਂਗ ਅਤੇ ਮੁਲੱਠੀ ਤਿੰਨੇ ਚੀਜ਼ਾਂ ਦਾ ਚੂਰਨ ਗਰਮ ਪਾਣੀ ਨਾਲ ਇਸਤੇਮਾਲ ਕਰੋ, ਤੁਹਾਡੀ ਆਵਾਜ਼ ਸਹੀ ਹੋ ਜਾਵੇਗੀ। ਨੰਬਰ ਦੋ, ਆਯੁਰਵੈਦਿਕ ਦੇ ਅਨੁਸਾਰ ਜੋ ਵਿਅਕਤੀ ਬੈਠ ਕੇ ਘੁੱਟ-ਘੁੱਟ ਕਰਕੇ ਪਾਣੀ ਪੀਂਦਾ ਹੈ, ਉਸ ਨੂੰ ਕਦੇ ਵੀ ਪੇਟ ਸੰਬੰਧੀ, ਕਿਡਨੀ, ਹਾਰਟ ਦੀ ਸਮੱਸਿਆ ਕਦੇ ਵੀ ਨਹੀਂ ਹੋਵੇਗੀ। ਨੰਬਰ ਤਿੰਨ, ਜੋ ਲੋਕ ਸੌਣ ਤੋਂ ਪਹਿਲਾਂ ਮੂੰਹ ਨਹੀਂ ਧੋਂਦੇ, ਉਹ ਬਹੁਤ ਜਲਦ ਬੁੱਢੇ ਹੋ ਜਾਂਦੇ ਹਨ, ਕਿਉਂਕਿ ਰਾਤ ਨੂੰ ਸੌਂਦੇ ਵਕਤ ਸਾਡਾ ਚਿਹਰਾ ਸਾਫ਼ ਨਾ ਹੋਣ ਦੇ ਕਾਰਨ ਝੁਰੜੀਆਂ ਜਲਦੀ ਪੈ ਜਾਂਦੀਆਂ ਹਨ, ਜਿਸ ਦੀ ਵਜ੍ਹਾ ਨਾਲ ਚਿਹਰਾ ਖਰਾਬ ਹੋਣ ਲੱਗ ਜਾਂਦਾ ਹੈ। ਹਮੇਸ਼ਾ ਰਾਤ ਨੂੰ ਆਪਣਾ ਚਿਹਰਾ ਗੁਨਗੁਨੇ ਪਾਣੀ ਦੇ ਨਾਲ ਧੋ ਕੇ ਜਾਂ ਫਿਰ ਕੱਚੇ ਦੁੱਧ ਨਾਲ ਧੋ ਲਵੋ। ਨੰਬਰ ਚਾਰ, ਕਦੇ ਵੀ ਉਲਟਾ ਮੂੰਹ ਕਰਕੇ ਨਹੀਂ ਸੌਣਾ ਚਾਹੀਦਾ, ਕਿਉਂਕਿ ਉਲਟਾ ਸੌਣ ਨਾਲ ਸਿੱਧਾ ਦਿਲ ਨੂੰ ਨੁਕਸਾਨ ਪਹੁੰਚਦਾ ਹੈ ਅਤੇ ਖਾਣਾ ਚੰਗੀ ਤਰ੍ਹਾਂ ਹਜ਼ਮ ਨਹੀਂ ਹੁੰਦਾ। ਨੰਬਰ ਪੰਜ, ਜੋ ਔਰਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਮਿੰਟ ਤੱਕ ਆਪਣੇ ਪੈਰਾਂ ਦੀਆਂ ਤਲੀਆਂ ਦੀ ਸਰ੍ਹੋਂ ਦੇ ਤੇਲ ਨਾਲ ਮਾਲਿਸ਼ ਕਰਦੀਆਂ ਹਨ, ਉਹਨਾਂ ਨੂੰ ਕੋਈ ਵੀ ਵੱਡੀ ਬਿਮਾਰੀ ਛੂਹ ਨਹੀਂ ਸਕਦੀ ਅਤੇ ਅੱਖਾਂ ਦੀ ਨਜ਼ਰ ਤੇਜ਼ ਹੁੰਦੀ ਹੈ ਅਤੇ ਦਿਮਾਗ ਨੂੰ ਤਾਕਤ ਮਿਲਦੀ ਹੈ। ਨੰਬਰ ਛੇ, ਜਿਨ੍ਹਾਂ ਲੋਕਾਂ ਨੂੰ ਬਵਾਸੀਰ ਦੀ ਸਮੱਸਿਆ ਹੋ ਜਾਵੇ ਤਾਂ ਉਹਨਾਂ ਨੂੰ ਗੁੜ ਦਾ ਸ਼ਰਬਤ ਬਣਾ ਕੇ ਪੀ ਲੈਣਾ ਚਾਹੀਦਾ ਹੈ, ਇਸ ਨਾਲ ਬਵਾਸੀਰ ਦੀ ਦਿੱਕਤ ਦੂਰ ਹੋ ਜਾਵੇਗੀ। ਨੰਬਰ ਸੱਤ, ਰਾਤ ਦੇ ਟਾਈਮ ਸੌਣ ਤੋਂ ਪਹਿਲਾਂ ਚਾਰ ਬਦਾਮ ਖਾ ਕੇ ਸੌਣ ਨਾਲ ਤੁਹਾਡੀ ਸਕਿਨ ਚਮਕਦਾਰ ਅਤੇ ਸਾਫ਼ ਹੋ ਜਾਵੇਗੀ। ਨੰਬਰ ਅੱਠ, ਜੋੜਾਂ ਦੇ ਦਰਦ ਤੋਂ ਰਾਹਤ ਪਾਉਣ ਲਈ ਨਿੰਮ ਦੇ ਪੱਤਿਆਂ ਦੇ ਤੇਲ ਦੀ ਮਾਲਿਸ਼ ਕਰੋ। ਨੰਬਰ ਨੌ, ਜੇਕਰ ਤੁਹਾਡੇ ਦੰਦਾਂ ਦਾ ਦਰਦ ਸ਼ੁਰੂ ਹੋ ਜਾਵੇ ਤਾਂ ਦੰਦ ਦੇ ਥੱਲੇ ਇੱਕ ਲੌਂਗ ਰੱਖ ਲਓ ਤਾਂ ਫਾਇਦਾ ਹੋਵੇਗਾ। ਨੰਬਰ ਦਸ, ਪੈਰਾਂ 'ਤੇ ਤੇਲ ਲਗਾਉਣ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ ਗਿਆਰਾਂ, ਪਾਣੀ ਪੀ ਕੇ ਤੁਰੰਤ ਸੌਣ ਨਾਲ ਤੁਹਾਡੇ ਦਿਮਾਗ ਨੂੰ ਨੁਕਸਾਨ ਪਹੁੰਚ ਸਕਦਾ ਹੈ। ਨੰਬਰ ਬਾਰਾਂ, ਜੇਕਰ ਹੱਥਾਂ ਉੱਪਰ ਜੈਤੂਨ ਦਾ ਤੇਲ ਲਗਾ ਲਿਆ ਜਾਵੇ ਤਾਂ ਇਸ ਨਾਲ ਹੱਥ ਨਰਮ ਅਤੇ ਮੁਲਾਇਮ ਹੋ ਜਾਣਗੇ। ਨੰਬਰ ਤੇਰਾਂ, ਪਿਸ਼ਾਬ ਵਿੱਚ ਜ਼ਿਆਦਾ ਪੀਲਾਪਨ ਆਉਣ ਲੱਗੇ ਤਾਂ ਨਿੰਬੂ ਵਾਲਾ ਪਾਣੀ ਪੀਣਾ ਸ਼ੁਰੂ ਕਰ ਦਿਓ। ਨੰਬਰ ਚੌਦਾਂ, ਕਿਸੇ ਵੀ ਲੋਹੇ ਦੀ ਕੜਾਹੀ ਵਿੱਚ ਨਾਰੀਅਲ ਤੇਲ ਨੂੰ ਗਰਮ ਕਰੋ ਅਤੇ ਉਸ ਵਿੱਚ ਕੜ੍ਹੀ ਪੱਤੇ ਨੂੰ ਪਾ ਲਓ ਅਤੇ ਕਾਲਾ ਹੋਣ ਤੱਕ ਪਕਾਓ। ਜਦੋਂ ਪੱਤੇ ਕਾਲੇ ਹੋ ਜਾਣ ਤਾਂ ਤੇਲ ਨੂੰ ਅੱਗ ਤੋਂ ਉਤਾਰ ਲਓ ਅਤੇ ਸਿਰ ਧੋਣ ਤੋਂ ਪਹਿਲਾਂ ਇੱਕ ਘੰਟਾ ਹਲਕਾ ਗਰਮ ਕਰਕੇ ਇਸ ਤੇਲ ਨੂੰ ਸਿਰ ਦੀ ਮਾਲਿਸ਼ ਕਰਨੀ ਚਾਹੀਦੀ ਹੈ। ਇਸ ਨਾਲ ਵਾਲ ਝੜਨ ਦੀ ਸਮੱਸਿਆ ਖਤਮ ਹੋ ਜਾਵੇਗੀ। ਅਜਮਾਇਆ ਹੋਇਆ ਨੁਕਤਾ ਹੈ, ਬਹੁਤ ਹੀ ਚੰਗਾ ਰਿਜ਼ਲਟ ਮਿਲਦਾ ਹੈ। ਨੰਬਰ ਪੰਦਰਾਂ, ਜੈਤੂਨ ਦਾ ਤੇਲ ਮੋਟਾਪੇ ਤੋਂ ਬਚਣ ਲਈ ਬਹੁਤ ਹੀ ਫਾਇਦੇਮੰਦ ਚੀਜ਼ ਹੈ। ਜੈਤੂਨ ਦੇ ਤੇਲ ਦੁਨੀਆ ਦਾ ਇੱਕ ਪੇੜ ਹੈ ਜੋ ਚਰਬੀ ਵਿੱਚ ਨਹੀਂ ਬਦਲਦਾ।
ਨੰਬਰ ਸੋਲਾਂ, ਰਸੋਈ ਵਿੱਚ ਜਾਂਦਿਆਂ ਹੀ ਨੱਕ 'ਤੇ ਘਿਓ ਜਾਂ ਸਰ੍ਹੋਂ ਦਾ ਤੇਲ ਲਗਾਉਣ ਨਾਲ ਸਿਰ ਅਤੇ ਫੇਫੜੇ ਠੀਕ ਰਹਿਣਗੇ। ਨੰਬਰ ਸਤਾਰਾਂ, ਫਟਕੜੀ ਉੱਪਰ ਆਂਡੇ ਦੀ ਸਫੇਦੀ ਲਗਾ ਕੇ ਮੂੰਹ 'ਤੇ ਮਸਲਣ ਨਾਲ ਝੁਰੜੀਆਂ ਖਤਮ ਹੋ ਜਾਂਦੀਆਂ ਹਨ। ਨੰਬਰ ਅਠਾਰਾਂ, ਕੌੜੇ ਬਦਾਮ ਖਾਣ ਨਾਲ ਤੁਹਾਡੀ ਨਜ਼ਰ ਕਮਜ਼ੋਰ ਹੋ ਜਾਂਦੀ ਹੈ। ਨੰਬਰ ਉੱਨੀ, ਪੇਟ ਵਿੱਚ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਹੋਣ 'ਤੇ ਨਿੰਬੂ ਪਾਣੀ ਨਹੀਂ ਪੀਣਾ ਚਾਹੀਦਾ। ਇਸ ਤੋਂ ਮੌਜੂਦ ਹੈ ਸਿਰਫ ਪੇਟ ਵਿੱਚ ਅਲਸਰ ਦੀ ਪਰੇਸ਼ਾਨੀ ਪੈਦਾ ਕਰ ਸਕਦਾ ਹੈ, ਜਿਸ ਨਾਲ ਜਲਨ ਅਤੇ ਪੇਟ ਦਰਦ ਹੋ ਸਕਦਾ ਹੈ। ਨੰਬਰ ਵੀਹ, ਸਿਰਹਾਣਾ ਲੈ ਕੇ ਸੌਣ ਨਾਲ ਰੀੜ੍ਹ ਦੀ ਹੱਡੀ ਟੇਢੀ ਹੋ ਜਾਂਦੀ ਹੈ ਅਤੇ ਕਮਰ ਵਿੱਚ ਦਰਦ ਦੀ ਸਮੱਸਿਆ ਹੋ ਜਾਂਦੀ ਹੈ। ਨੰਬਰ ਇੱਕੀ, ਸੌਂਫ ਦਾ ਚੂਰਨ ਦੋ ਚਮਚੇ ਅਤੇ ਨਾਰੀਅਲ ਦਾ ਤੇਲ ਇੱਕ ਚਮਚਾ, ਦੋਨਾਂ ਨੂੰ ਇੱਕ ਕੱਪ ਪਾਣੀ ਵਿੱਚ ਉਬਾਲ ਕੇ ਇਸਤੇਮਾਲ ਕਰੋ। ਇਸ ਨਾਲ ਕਮਰ ਦੇ ਦਰਦ ਤੋਂ ਰਾਹਤ ਮਿਲੇਗੀ। ਨੰਬਰ ਬਾਈ, ਜੇਕਰ ਤੁਹਾਨੂੰ ਲੀਵਰ ਵਿੱਚ ਕਮਜ਼ੋਰੀ ਹੋਵੇ ਤਾਂ ਸਾਬੂਦਾਨਾ ਬਣਾ ਕੇ ਸਵੇਰੇ ਸ਼ਾਮ ਖਾਓ, ਇਸ ਨਾਲ ਲੀਵਰ ਮਜ਼ਬੂਤ ਹੋ ਜਾਵੇਗਾ। ਨੰਬਰ ਤੇਈ, ਦੁੱਧ ਵਿੱਚ ਜੀਰਾ ਪਾ ਕੇ ਪੀਣ ਨਾਲ ਤੁਹਾਡਾ ਪੇਟ ਬਾਹਰ ਨੂੰ ਨਹੀਂ ਨਿਕਲੇਗਾ। ਨੰਬਰ ਚੌਵੀ, ਨਾਸ਼ਪਾਤੀ ਖਾਣ ਨਾਲ ਤੁਹਾਡੇ ਅੰਦਰ ਤਾਕਤ ਆਉਂਦੀ ਹੈ ਅਤੇ ਗਰਭ ਅਵਸਥਾ ਵਿੱਚ ਨਾਸ਼ਪਾਤੀ ਖਾਣਾ ਬਹੁਤ ਹੀ ਲਾਭਦਾਇਕ ਮੰਨਿਆ ਜਾਂਦਾ ਹੈ। ਨੰਬਰ ਪੱਚੀ, ਗਲੇ ਦੀ ਖਰਾਸ਼ ਨੂੰ ਦੂਰ ਕਰਨ ਲਈ ਦੋ ਤੋਂ ਤਿੰਨ ਤੁਲਸੀ ਦੇ ਪੱਤਿਆਂ ਨੂੰ ਪਾਣੀ ਵਿੱਚ ਉਬਾਲੋ ਅਤੇ ਉਸ ਦੇ ਗਰਾਰੇ ਕਰੋ। ਕੁਝ ਸਮੇਂ ਵਿੱਚ ਤੁਹਾਨੂੰ ਗਲੇ ਦੀ ਖਰਾਸ਼ ਤੋਂ ਆਰਾਮ ਮਿਲੇਗਾ। ਨੰਬਰ ਛੱਬੀ, ਜਿਸ ਜਗ੍ਹਾ ਤੋਂ ਘਰ ਵਿੱਚ ਕੀੜੀਆਂ ਜਾਂ ਕੀੜੇ ਨਿਕਲਦੇ ਹਨ, ਉਸ ਜਗ੍ਹਾ 'ਤੇ ਖਜੂਰ ਦੀ ਗੁਠਲੀ ਨੂੰ ਰੱਖ ਦਿਓ, ਕੀੜੀਆਂ ਜਾਂ ਕੀੜੇ ਨਿਕਲਣੇ ਬੰਦ ਹੋ ਜਾਣਗੇ। ਨੰਬਰ ਸਤਾਈ, ਰੋਜ਼ਾਨਾ ਸਵੇਰੇ ਖਾਲੀ ਪੇਟ ਤਿੰਨ ਤੋਂ ਚਾਰ ਕਾਜੂ ਖਾ ਕੇ ਉੱਪਰ ਦੀ ਥੋੜ੍ਹਾ ਜਿਹਾ ਸ਼ਹਿਦ ਚੱਟ ਲਓ, ਤੁਹਾਡੀ ਯਾਦਦਾਸ਼ਤ ਤੇਜ਼ ਹੋਵੇਗੀ ਅਤੇ ਦਿਮਾਗ ਦੀ ਕਮਜ਼ੋਰੀ ਵੀ ਦੂਰ ਹੋ ਜਾਵੇਗੀ। ਨੰਬਰ ਅਠਾਈ, ਦੋ ਚਮਚ ਸ਼ਹਿਦ ਦੇ ਇੱਕ ਕੱਪ ਪਾਣੀ ਵਿੱਚ ਪਾ ਕੇ ਸਵੇਰੇ ਸ਼ਾਮ ਪੀਣ ਨਾਲ ਤੁਹਾਡਾ ਪੁਰਾਣੇ ਤੋਂ ਪੁਰਾਣਾ ਨਜ਼ਲਾ ਬਿਲਕੁਲ ਠੀਕ ਹੋ ਜਾਵੇਗਾ। ਨੰਬਰ ਉਨੱਤੀ, ਕੱਚੇ ਪਿਆਜ਼ ਨੂੰ ਖਾਣ ਨਾਲ ਤੁਹਾਡਾ ਖੂਨ ਸਹੀ ਰਹਿੰਦਾ ਹੈ ਅਤੇ ਨਾੜਾਂ ਦੀ ਬਲੋਕੇਜ ਖੁੱਲ੍ਹਣ ਲੱਗ ਜਾਂਦੀ ਹੈ। ਨੰਬਰ ਤੀਹ, ਚੁਕੰਦਰ ਦਾ ਰਸ ਪੀਣ ਨਾਲ ਤੁਹਾਡਾ ਰੰਗ ਕਦੇ ਵੀ ਕਾਲਾ ਨਹੀਂ ਹੋਵੇਗਾ ਅਤੇ ਚਿਹਰਾ ਹਮੇਸ਼ਾ ਚਮਕਦਾਰ ਬਣਿਆ ਰਹੇਗਾ। ਨੰਬਰ ਇਕੱਤੀ, ਰਾਤ ਦੀ ਰੌਸ਼ਨੀ ਲਈ ਹਮੇਸ਼ਾ ਸਫੇਦ ਬੱਲਬ ਦਾ ਇਸਤੇਮਾਲ ਕਰੋ। ਦੂਸਰੇ ਰੰਗਾਂ ਦੇ ਬੱਲਬ ਤੁਹਾਡੀ ਨਜ਼ਰ ਨੂੰ ਕਮਜ਼ੋਰ ਕਰ ਸਕਦੇ ਹਨ। ਨੰਬਰ ਬੱਤੀ, ਕਣਕ ਦੇ ਆਟੇ ਨੂੰ ਬਿਨਾਂ ਛਾਣਿਆਂ ਹੀ ਰੋਟੀਆਂ ਬਣਾਓ, ਇਹ ਤੁਹਾਡੀ ਸਿਹਤ ਲਈ ਬਹੁਤ ਹੀ ਚੰਗੀਆਂ ਰਹਿਣਗੀਆਂ। ਨੰਬਰ ਤੇਤੀ, ਹਮੇਸ਼ਾ ਫਾਸਟ ਫੂਡ ਅਤੇ ਪੈਕਿੰਗ ਫੂਡ ਖਾਣ ਤੋਂ ਬਚਣਾ ਚਾਹੀਦਾ ਹੈ। ਇਹ ਤੁਹਾਡੇ ਹਿਰਦੇ ਲਈ ਬਹੁਤ ਹੀ ਨੁਕਸਾਨਦਾਰ ਹੋ ਸਕਦਾ ਹੈ। ਨੰਬਰ ਚੌਂਤੀ, ਜੋੜਾਂ ਵਿੱਚ ਦਰਦ ਹੈ ਤਾਂ ਅਦਰਕ ਦਾ ਰਸ ਲਗਾਓ, ਇਸ ਨਾਲ ਜੋੜਾਂ ਦੇ ਦਰਦ ਤੋਂ ਤੁਹਾਨੂੰ ਫਾਇਦਾ ਮਿਲੇਗਾ। ਨੰਬਰ ਪੈਂਤੀ, ਵਾਲਾਂ ਨੂੰ ਗਰਮ ਪਾਣੀ ਨਾਲ ਨਹੀਂ ਧੋਣੇ ਚਾਹੀਦੇ। ਵਾਲਾਂ ਦੀਆਂ ਜੜ੍ਹਾਂ ਕਮਜ਼ੋਰ ਹੋ ਜਾਂਦੀਆਂ ਹਨ, ਇਸ ਲਈ ਕਦੇ ਵੀ ਵਾਲਾਂ ਨੂੰ ਗਰਮ ਪਾਣੀ ਨਾਲ ਨਹੀਂ ਧੋਣਾ ਚਾਹੀਦਾ। ਨੰਬਰ ਛੱਤੀ, ਮੱਝ ਦਾ ਕੱਚਾ ਦੁੱਧ ਪੀਣ ਨਾਲ ਕਮਰ ਦਰਦ ਦੀ ਪਰੇਸ਼ਾਨੀ ਕਦੇ ਵੀ ਨਹੀਂ ਆਵੇਗੀ। ਨੰਬਰ ਸੈਂਤੀ, ਸਾਨੂੰ ਚਾਹ, ਕੌਫੀ ਅਤੇ ਕੋਲਡ ਡਰਿੰਕ ਦਾ ਜ਼ਿਆਦਾ ਸੇਵਨ ਨਹੀਂ ਕਰਨਾ ਚਾਹੀਦਾ। ਇਹ ਸਾਡੇ ਸਰੀਰ ਲਈ ਬਹੁਤ ਹੀ ਨੁਕਸਾਨਦਾਇਕ ਹੁੰਦਾ ਹੈ। ਨੰਬਰ ਅਠੱਤੀ, ਆਂਵਲੇ ਦਾ ਮੁਰੱਬਾ ਖਾਣ ਨਾਲ ਤੁਹਾਨੂੰ ਕਦੇ ਵੀ ਸਰੀਰ ਵਿੱਚ ਵਿਟਾਮਿਨ ਸੀ ਦੀ ਕਮੀ ਨਹੀਂ ਹੋਵੇਗੀ। ਨੰਬਰ ਉਨਤਾਲੀ, ਜਦੋਂ ਵੀ ਤੁਸੀਂ ਬਾਹਰ ਤੋਂ ਆਉਂਦੇ ਹੋ ਤਾਂ ਤੁਹਾਨੂੰ ਤੁਰੰਤ ਪੈਰ ਨਹੀਂ ਧੋਣੇ ਚਾਹੀਦੇ। ਨੰਬਰ ਚਾਲੀ, ਜੋ ਲੋਕ ਮਿੱਟੀ ਦੇ ਬਰਤਨਾਂ ਵਿੱਚ ਖਾਣਾ ਬਣਾਉਂਦੇ ਹਨ ਜਾਂ ਪਾਣੀ ਪੀਂਦੇ ਹਨ, ਉਹਨਾਂ ਨੂੰ ਕਦੇ ਵੀ ਕੋਈ ਬਿਮਾਰੀ ਨਹੀਂ ਹੋ ਸਕਦੀ, ਕਿਉਂਕਿ ਮਿੱਟੀ ਦੇ ਬਰਤਨਾਂ ਵਿੱਚ ਜ਼ਰੂਰੀ ਤੱਤ ਪਾਏ ਜਾਂਦੇ ਹਨ। ਨੰਬਰ ਇਕਤਾਲੀ, ਚਾਹ ਦੇ ਨਾਲ ਹਲਦੀ ਕਦੇ ਵੀ ਨਹੀਂ ਖਾਣੀ ਚਾਹੀਦੀ। ਇਸ ਨਾਲ ਇਸ ਇਨਸਾਨ ਦੀ ਮੌਤ ਵੀ ਹੋ ਸਕਦੀ ਹੈ। ਇਸ ਲਈ ਕਦੇ ਵੀ ਚਾਹ ਦੇ ਹਿਸਾਬ ਨਾਲ ਐਸੀ ਚੀਜ਼ ਨਾ ਖਾਓ ਜਿਸ ਵਿੱਚ ਹਲਦੀ ਹੋਵੇ, ਇਹ ਤੁਹਾਡੀ ਸਿਹਤ ਲਈ ਨੁਕਸਾਨਦਾਇਕ ਬਣ ਸਕਦੀ ਹੈ। ਨੰਬਰ ਬਿਆਲੀ, ਜੇਕਰ ਤੁਹਾਨੂੰ ਪੀਲੇ ਰੰਗ ਦਾ ਪਿਸ਼ਾਬ ਆਉਂਦਾ ਹੈ ਤਾਂ ਤੁਸੀਂ ਅੰਦਰੂਨੀ ਤੌਰ 'ਤੇ ਠੀਕ ਨਹੀਂ ਹੋ ਜਾਂ ਫਿਰ ਤੁਹਾਨੂੰ ਪਾਣੀ ਦੀ ਕਮੀ ਹੈ, ਇਸ ਲਈ ਪਾਣੀ ਵੱਧ ਤੋਂ ਵੱਧ ਪੀਓ। ਨੰਬਰ ਤਰਤਾਲੀ, ਰਾਤ ਨੂੰ ਦੁੱਧ ਵਿੱਚ ਅੱਧਾ ਚਮਚ ਹਲਦੀ ਦਾ ਪ੍ਰਯੋਗ ਕਰਨ ਨਾਲ ਇਨਸਾਨ ਜਵਾਨ ਬਣਿਆ ਰਹਿੰਦਾ ਹੈ ਅਤੇ ਉਸਨੂੰ ਕਦੇ ਵੀ ਕੋਈ ਬਿਮਾਰੀ ਨਹੀਂ ਲੱਗਦੀ ਅਤੇ ਚਿਹਰਾ ਵੀ ਗਲੋ ਕਰਦਾ ਹੈ। ਨੰਬਰ ਚੁਤਾਲੀ, ਜੇਕਰ ਤੁਹਾਡਾ ਗਲਾ ਖਰਾਬ ਹੈ ਤਾਂ ਆਵਾਜ਼ ਨਹੀਂ ਨਿਕਲ ਰਹੀ ਤਾਂ ਕੱਚੇ ਅਮਰੂਦ ਨੂੰ ਜਲਾ ਕੇ ਖਾਣ ਨਾਲ ਗਲਾ ਬਿਲਕੁਲ ਠੀਕ ਹੋ ਜਾਵੇਗਾ। ਨੰਬਰ ਪੰਤਾਲੀ, ਜੇਕਰ ਤੁਹਾਡਾ ਪੇਟ ਬਹੁਤ ਜ਼ਿਆਦਾ ਵੱਧ ਰਿਹਾ ਹੈ ਤਾਂ ਲਸਣ ਦੇ ਰਸ ਦੀ ਪੇਟ 'ਤੇ ਮਾਲਿਸ਼ ਕਰੋ, ਇਸ ਨਾਲ ਤੁਹਾਡਾ ਪੇਟ ਘੱਟ ਹੋ ਜਾਵੇਗਾ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।